ਵੀ ਤੁਸੀਂ ਇਹਨੂੰ ਖਾਲੀ ਕਰੋ, ਇੱਥੋਂ ਤੁਹਾਡਾ ਡੇਰਾ ਢਾਇਆ ਜਾਏਗਾ। ਤੇ ਪੈਲੀ ਜਿਹੜੀ ਉਹ ਧੱਕੇ ਨਾਲ ਸਾਡੇ ਤੋਂ ਕਬਜ਼ਾ ਲੈ ਗਏ ਸੀ ਤੇ ਪੈਲੀ ਸਾਡੇ ਨਾਲ ਹੀ ਮਤਲਬ ਗਰਦੌਰੀਆਂ ਚੱਲ ਰਹੀਆਂ ਨੇ।
ਹੂੰ ਹੂੰ
ਦੋ ਫਸਲ ਸਰਪੰਚ ਖੁਦ ਆਪਣੇ ਘਰ ਲੈ ਗਿਆ ਇੱਥੋਂ ਚੁੱਕ ਕੇ ਤੇ ਸਾਡੇ ਤੋਂ ਉਹਨੇ ਆ ਧੱਕਾ ਕਰ ਦਿੱਤਾ। ਕੋਈ ਨੋਟਿਸ ਨਹੀਂ, ਕੋਈ ਕਿਸੇ ਦੀ ਕਾਨੂੰਨ ਨਹੀਂ ਤਾਂ ਵੀ ਇਹਨਾਂ ਨੂੰ ਇੱਥੋਂ ਖੇੜਿਆ ਜਾਏ, ਪੈਲੀ ਦਾ ਮਾਲਕ ਮੈਂ ਬਣ ਜਾ।
ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਆ ਪਰਿਵਾਰ ਕਿੱਥੇ ਜਾਊਗਾ? ਗਰਦੌਰੀਆਂ ਇਹਨਾਂ ਦੇ ਕੋਲੇ ਨੇ, ਜ਼ਮੀਨ ਖੋਹ ਲਈ ਪਹਿਲੇ ਇਹਨਾਂ ਤੋਂ, ਹੁਣ ਘਰ ਰਹਿ ਗਿਆ, ਘਰ ਵੀ ਢਾਹ ਤਾ, ਦੇਖ ਸਕਦੇ ਹੋ। ਆ ਬਜ਼ੁਰਗ ਖੜੇ ਨੇ, ਪਾਕਿਸਤਾਨ ਚੋਂ ਆਏ ਸੀ, ਆਪਦੇ ਘਰ ਵੀ ਖੋਹਣ ਚੱਲੇ ਨੇ। ਵੀਡੀਓ ਪਹੁੰਚਾ ਦਿਓ ਦਾਦੂਵਾਲ ਸਾਹਿਬ ਤੱਕ, ਬੇਨਤੀ ਹੈਗੀ।
ਤੇ ਸਾਡੇ ਪਰਿਵਾਰ ਸੀ ਨਾ, ਉਹਨਾਂ ਨੂੰ ਬੱਚਿਆਂ ਨੂੰ ਅੱਜ ਮਰੋੜ ਮਰੋੜ ਕੇ ਸੱਟਿਆ।
ਬੱਚਿਆਂ ਨੂੰ ਧੱਕੇ ਨਾਲ ਸੁੱਟ ਸੁੱਟ ਕੇ, ਬੱਸਾਂ 'ਚ ਮਰੋੜ ਕੇ।
ਜਿਹੜਾ ਡਿੱਗ ਪਿਆ ਗਸ਼ ਖਾ ਕੇ ਇੱਕਦਮ ਵੇਖ ਕੇ ਉਹਨੂੰ ਇੰਝ ਖਿੱਚਿਆ ਜਿਵੇਂ ਕੁੱਤੇ ਨੂੰ ਪਰਾਂ ਸੱਟ ਦਈਏ। ਉੱਥੇ ਲੈ ਗਏ ਥਾਣੇ।
ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਇਹ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਜੋ ਸਿੱਖ ਗੁਰਸਿੱਖ ਪੰਜਾਬੀ ਸਾਡੇ ਉੱਨੀ ਸੌ ਸੰਤਾਲੀ ਦੇ ਉਜਾੜੇ ਚੋਂ ਪਾਕਿਸਤਾਨ ਵਾਲੇ ਪਾਸਿਓਂ, ਲਾਹੌਰ ਵਾਲੇ ਪਾਸਿਓਂ, ਰਾਵਲਪਿੰਡੀ ਵਾਲੇ ਪਾਸਿਓਂ ਆਏ ਸੀਗੇ, ਘਰ ਭਰੇ ਭਰੇ ਜ਼ਮੀਨਾਂ ਛੱਡ ਕੇ, ਮੱਝਾਂ ਸਭ ਕੁਝ ਛੱਡ ਕੇ ਇੱਧਰ ਆ ਗਏ ਸੀ, ਤਾਂ ਬਹੁਤਿਆਂ ਨੂੰ ਇੱਧਰ ਕੁਝ ਵੀ ਨਹੀਂ ਮਿਲਿਆ। ਤਾਂ ਹਰਿਆਣੇ ਦੇ ਅੰਮੂਪੁਰ ਪਿੰਡ, ਜੋ ਕੈਥਲ ਤੋਂ ਕਰਨਾਲ ਨੂੰ ਜਾਂਦੇ ਹਾਂ ਰਸਤੇ 'ਚ ਪੈਂਦਾ, ਕਰਨਾਲ ਜ਼ਿਲ੍ਹੇ 'ਚ ਪੈਂਦਾ ਅੰਮੂਪੁਰ। ਇੱਥੇ ਆ ਦੇਖ ਲਓ, ਪਿੰਡ ਦੀ ਪੰਚਾਇਤ ਸਰਪੰਚ ਨੇ ਸਾਰਾ ਘਰ ਢਾਤਾ ਤੇ ਨਾਲੇ ਚਾਰ ਘਰ ਤੇ ਇਹਨਾਂ ਦੇ, ਚਾਰ ਪਰਿਵਾਰ ਸੀ ਅੱਡੋ ਅੱਡ, ਸਾਰੇ ਢਾਹ ਕੇ ਆ ਦੇਖੋ ਸਭ ਵਿੱਚੇ ਦੱਬਤਾ, ਮਲੀਆ ਮੇਟ ਕਰਤਾ। ਇਸ ਕਰਕੇ ਵੀਡੀਓ ਸ਼ੇਅਰ ਕਰਕੇ ਬਲਜੀਤ ਸਿੰਘ ਦਾਦੂਵਾਲ ਸਾਹਿਬ ਤੱਕ, ਉੱਥੇ ਸ਼੍ਰੋਮਣੀ ਕਮੇਟੀ ਵੀ ਹੈ, ਲਗਭਗ ਅਠਾਰਾਂ ਤੋਂ ਵੀਹ ਬਾਈ ਲੱਖ ਵੋਟ ਹੈ ਹਰਿਆਣੇ ਦੇ ਵਿੱਚ ਸਿੱਖਾਂ ਦੀ, ਪੰਜਾਬੀਆਂ ਦੀ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਆ ਪਰਿਵਾਰ ਕਿੱਥੇ ਜਾਊਗਾ? ਗਰਦੌਰੀਆਂ ਇਹਨਾਂ ਦੇ ਕੋਲੇ ਨੇ, ਜ਼ਮੀਨ ਖੋਹ ਲਈ ਪਹਿਲੇ ਇਹਨਾਂ ਤੋਂ, ਹੁਣ ਘਰ ਰਹਿ ਗਿਆ, ਘਰ ਵੀ ਢਾਹ ਤਾ, ਦੇਖ ਸਕਦੇ ਹੋ। ਆ ਬਜ਼ੁਰਗ ਖੜੇ ਨੇ, ਪਾਕਿਸਤਾਨ ਚੋਂ ਆਏ ਸੀ। ਆ ਵਾਹੁੰਦਿਆਂ ਦੀਆਂ ਤਸਵੀਰਾਂ ਨੇ, ਹਲ ਵਾਹੁੰਦਿਆਂ ਦੀਆਂ, ਇਹ ਜਦੋਂ ਵਾਹੁੰਦੇ ਤੇ ਜ਼ਮੀਨ ਵੀ ਖੋਹ ਲਈ ਤੇ ਘਰ ਵੀ ਖੋਹਣ ਚੱਲੇ ਨੇ। ਵੀਡੀਓ ਪਹੁੰਚਾ ਦਿਓ ਦਾਦੂਵਾਲ ਸਾਹਿਬ ਤੱਕ, ਬੇਨਤੀ ਹੈਗੀ।
ਜੰਗਲ ਸੀ ਇੱਥੇ ਤੇ ਸਾਨੂੰ ਬਜ਼ੁਰਗਾਂ ਨੇ ਇੱਥੇ ਬਹਾ ਦਿੱਤਾ। ਸਾਡੇ ਕੋਲ ਕੋਈ ਪ੍ਰੋਪਰਟੀ ਨਹੀਂ ਸੀ, ਕੋਈ ਵੱਸਣ ਨੂੰ ਕੋਈ ਸਾਡੇ ਕੋਲ ਸ਼ੈ ਨਹੀਂ ਸੀ, ਕੋਈ ਐਸੀ ਚੀਜ਼ ਵੀ ਅਸੀਂ ਮੁੱਲ ਖਰੀਦ ਲਈਏ। ਸਾਨੂੰ ਉਹਨਾਂ ਨੇ ਇੱਥੇ ਬਹਾਤਾ। ਹਾਂ, ਜੰਗਲ ਪੱਟ ਕੇ ਆਬਾਦ ਕਰਕੇ ਆਪਦੇ ਘਰ ਬਣਾਏ। ਘਰ ਬਣਾਉਣ ਤੋਂ ਕੋਈ ਚਾਹਾਂ ਕਿੱਲੇ ਵੀ ਆਬਾਦ ਕੀਤੇ, ਸਾਰਿਆਂ ਦੇ ਪਿੰਡ ਦੀ ਸਲਾਹ ਨਾਲ ਕੀਤੇ। ਹਾਂ, ਕੋਈ ਕਿਸੇ ਤੋਂ ਧੱਕਾ ਨਹੀਂ ਕੀਤਾ ਸੀ।
ਚੁਰਾਨਵੇਂ ਚੋਂ ਗੁਜ਼ਰ ਜਾਂਦੇ ਨੇ, ਚੁਰਾਨਵੇਂ ਤੋਂ ਬਾਅਦ ਫਿਰ ਸਾਡੀ ਗਰਦੌਰੀ ਹੋ ਜਾਂਦੀ ਹੈ, ਪਟਵਾਰੀ ਸਾਡੀ ਗਰਦੌਰੀ ਚੜਾ ਦਿੰਦੇ ਆ।
ਹਾਂ,
ਉਸ ਤੋਂ ਬਾਅਦ ਅੱਜ ਤੱਕ ਸਾਡੀ ਗਰਦੌਰੀ ਚੱਲਦੀ ਆ ਰਹੀ ਹੈ। ਸੱਤਰ ਸਾਲ।
ਸੱਤਰ ਸਾਲ ਤੋਂ ਹੋ ਗਏ।
ਸੱਤਰ ਸਾਲ ਤੋਂ ਉੱਥੇ ਰਹਿ ਰਹੇ ਹੋ।
ਹਾਂਜੀ,
ਸੱਤਰ ਸਾਲ ਬਾਅਦ ਹੁਣ ਇਹ ਜਿਹੜੀ ਕਾਰਵਾਈ ਤੁਹਾਡੇ ਤੋਂ ਹੋਈ, ਕਦੋਂ ਤੋਂ ਹੋਣ ਲੱਗੀ ਆ?
ਇਹ ਇਹ ਮਤਲਬ ਆ ਸਾਲ ਤੋਂ ਹੀ ਹੋਣ ਲੱਗੀ ਬਸ।
ਇੱਕ ਸਾਲ ਤੋਂ ਹੀ ਹੋਣ ਲੱਗੀ।
ਹਾਂਜੀ ਹਾਂਜੀ। ਇਹ ਆਇਆ ਸੀ ਬਈ ਪੈਲੀ ਦਾ ਆਇਆ ਸੀ, ਪੈਲੀ ਦਾ ਆ ਕੇ ਵੀ ਤੁਸੀਂ ਇਹਨੂੰ ਖਾਲੀ ਕਰੋ, ਤੇ ਨਹੀਂ ਤੇ ਆਪਣਾ ਇੱਥੋਂ ਤੁਹਾਡਾ ਡੇਰਾ ਢਾਇਆ ਜਾਏਗਾ।
ਅੱਛਾ। ਅੱਛਾ ਜੀ।
ਅਸੀਂ ਫਿਰ ਕੀ ਕੀਤਾ, ਅ- ਜਦੋਂ ਆਇਆ ਪ੍ਰਸ਼ਾਸਨ, ਅਸੀਂ ਉਹਨਾਂ ਨੂੰ ਆਖਿਆ ਵੀ ਡੇਰਾ ਅਸੀਂ ਨਹੀਂ ਢਾਹਣ ਦਿੰਦੇ, ਤੇ ਪੈਲੀ ਜਿਹੜੀ ਉਹ ਧੱਕੇ ਨਾਲ ਸਾਡੇ ਤੋਂ ਕਬਜ਼ਾ ਲੈ ਗਏ ਸੀ। ਉਦੋਂ ਬਾਅਦ ਫਿਰ ਸਾਨੂੰ ਮਤਲਬ ਅਸੀਂ ਉੱਤੇ ਪੜਤਾਲ ਕੀਤੀ, ਪੈਲੀ ਸਾਡੇ ਨਾਲ ਹੀ ਮਤਲਬ ਗਰਦੌਰੀਆਂ ਚੱਲ ਰਹੀਆਂ ਨੇ।
ਹੂੰ ਹੂੰ।
ਦੋ ਫਸਲ ਸਰਪੰਚ ਖੁਦ ਆਪਣੇ ਘਰ ਲੈ ਗਿਆ ਇੱਥੋਂ ਚੁੱਕ ਕੇ। ਹੁਣ ਅਸਾਂ ਦਾ ਪੈਲੀ ਵਾਹੀ ਏ ਤੇ ਸਾਡੇ ਤੋਂ ਉਹਨੇ ਆ ਧੱਕਾ ਕਰ ਦਿੱਤਾ। ਕੋਈ ਨੋਟਿਸ ਨਹੀਂ, ਕੋਈ ਕਿਸੇ ਦੀ ਕਾਨੂੰਨ ਨਹੀਂ, ਕੋਈ ਕਿਸੇ ਦੀ ਸਾਡੀ ਉਹਨੇ ਸੁਣਾਈ ਨਹੀਂ ਕੀਤੀ।
ਹਾਂ।
ਬਸ ਉਹਨੇ ਇਹ ਕੀਤਾ ਵੀ ਇਹਨਾਂ ਨੂੰ ਇੱਥੋਂ ਖੇੜਿਆ ਜਾਏ, ਪੈਲੀ ਦਾ ਮਾਲਕ ਮੈਂ ਬਣ ਜਾ। ਇਹਨਾਂ ਨੂੰ ਫੜ ਕੇ ਕਿ ਨਹੀਂ, ਪੁਲਿਸ ਪਹਿਲੋਂ ਹੀ ਲੈ ਗਈ ਸਾਰਿਆਂ ਨੂੰ, ਜਿੰਨਾ ਦਾ ਦੋ ਸੌ ਢਾਈ ਸੌ ਬੰਦਾ ਸੀ ਸ਼ੁਰੂ ਤੋਂ ਪਹਿਲੋਂ ਆਏ।
ਹਾਂ।
ਤੇ ਜਦੋਂ ਅਸੀਂ ਆਏ ਆ, ਅਸੀਂ ਰੋਲਾ ਪਾਇਆ, ਉਹਨਾਂ ਹੋਏ ਇੱਕ ਹੋਰ ਬੁਲ- ਜਿਹੜੀ ਬੱਸ ਫੁੱਲ ਆਈ ਭਰੀਚ ਕੇ ਪੁਲਿਸ ਦੀ। ਤੇ ਉਦੋਂ ਬਾਅਦ ਫਿਰ ਇਹਨਾਂ ਸਾਡੇ ਨਾਲ ਇਹ ਧੱਕਾ, ਹਾਂ ਪੁੱਛਿਆ ਸਾਡਾ ਉਹਨਾਂ ਨਾ ਅੱਗੋਂ ਸਾਨੂੰ ਉਹਨਾਂ ਸੁਰ ਜਵਾਬ ਦਿੱਤਾ, ਨਾ ਹੀ ਸਾਡੇ ਅੱਗੇ ਬੋਲੇ ਨੇ। ਹਾਂ ਆਖਿਆ ਵੀ ਇਹ ਕਿਹੜੀ ਚੀਜ਼ ਤੋਂ ਤੁਸੀਂ ਸਾਡਾ ਨੁਕਸਾਨ ਕੀਤਾ ਹੈ?
ਕੋਈ ਸਾਨੂੰ ਵਿਖਾਇਆ ਜਾਏ ਵੀ ਆਹ ਕਾਨੂੰਨ ਹੈ।
ਅੱਗ- ਪੁੱਛਿਆ ਵੀ ਤੁਸੀਂ ਇਹ ਦੱਸੋ ਵੀ ਅਸੀਂ ਘਰ ਨਹੀਂ,
ਵਿੱਚ ਲਾਈਵ ਚੱਲਦਾ। ਹਾਂਜੀ।
ਅਸੀਂ ਘਰ ਨਹੀਂ ਤੇ ਸਾਡੇ ਨਾਲ ਇਹ ਬੇਨਿਆਂ ਕਿਉਂ ਹੋਇਆ, ਕਿਹੜੀ ਗੱਲ ਤੋਂ ਹੋਇਆ? ਉਹਨਾਂ ਅੱਗੋਂ ਨੀਵੀਆਂ ਪਾ ਲੀਆਂ ਨੇ ਸਾਡੇ ਅੱਗੇ, ਸਾਨੂੰ ਕੋਈ ਉਹਦਾ ਜਵਾਬ ਨਹੀਂ ਦਿੱਤਾ।
ਸਨ, ਵੀਡੀਓ ਸੀ ਜੀ, ਫੈਕਟਰੀ ਸਨ ਤੇ ਇੱਕ ਉਹ ਜਿਹੜਾ ਅਮ,
ਹਾਂਜੀ।
ਆਸ ਜਿਹੜੇ ਸਾਡੇ ਪਰਿਵਾਰ ਸੀ ਨਾ, ਉਹਨਾਂ ਨੂੰ ਬੱਚਿਆਂ ਨੂੰ ਅੱਜ ਮਰੋੜ ਮਰੋੜ ਕੇ ਸੱਟਿਆ।
ਬੱਚਿਆਂ ਨੂੰ ਧੱਕੇ ਨਾਲ ਸੁੱਟ ਸੁੱਟ ਕੇ ਬੱਸਾਂ 'ਚ ਮਰੋੜ ਕੇ।
ਜਿਹੜਾ ਡਿੱਗ ਪਿਆ ਗਸ਼ ਖਾ ਕੇ, ਇੱਕਦਮ ਵੇਖ ਕੇ ਉਹਨੂੰ ਇੰਝ ਖਿੱਚਿਆ ਜਿਵੇਂ ਕੁੱਤੇ ਮਰੇ ਨੂੰ ਪਰਾਂ ਸੱਟ ਦਈਏ। ਉੱਥੇ ਲੈ ਗਏ ਥਾਣੇ। ਉਦੋਂ ਬਾਅਦ ਫਿਰ ਅਸੀਂ ਉੱਥੋਂ ਕ- ਕਰਨਾਲੋਂ ਆਏ, ਡੀਸੀ ਸਾਹਿਬ ਸਾਨੂੰ ਨਹੀਂ ਮੌਕੇ ਤੇ ਮਿਲੇ। ਇਹਨਾਂ ਨਾਲ ਢੇਰੀ ਕੀਤਾ ਗਿਆ ਸਾਡੇ ਆਉਂਦਿਆਂ ਨੂੰ। ਕੋਈ।